ਤਸਵੀਰਾਂ ਨੇ ਜਿੱਥੇ ਕਿ ਇੱਕ ਗੱਡੀ ਜੋ ਦਰਖਤ ਦੇ ਨਾਲ ਟਕਰਾਈ ਆ, ਅ, ਜਿਸ ਦੇ ਵਿੱਚ ਪੰਜ ਵਿਅਕ ਪੰਜ ਜਣੇ ਮੌਜੂਦ ਸੀਗੇ ਗੱਡੀ ਦੇ ਵਿੱਚ। ਅ, ਗੱਡੀ ਦੀ ਤੁਹਾਨੂੰ ਦਿਖਾਉਣੇ ਆ ਤੇ ਜੋ ਗੱਡੀ ਦੇ ਵਿੱਚ ਸਵਾਰ ਸੀ ਉਹਨਾਂ ਨੂੰ ਤਾਂ ਐਂਬੂਲੈਂਸਾਂ ਦੇ ਰਾਹੀਂ ਚੁੱਕ ਕੇ ਸਿਵਲ ਹਸਪਤਾਲ ਵਿਖੇ ਲਿਜਾਇਆ ਜਾ ਰਿਹਾ ਹੈਗਾ। ਅ, ਮੈਨੂੰ ਰਸਤੇ ਦੇ ਵਿੱਚ ਦੋ ਐਂਬੂਲੈਂਸਾਂ ਮਿਲੀਆਂ ਸੀ, ਸਹਾਰਾ ਵਾਲਿਆਂ ਦੀ ਤੇ ਚੜ੍ਹਦੀ ਕਲਾ ਵਾਲਿਆਂ ਦੀ। ਤਾਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਗੱਡੀ ਦੀਆਂ, ਜੋ ਗੱਡੀ ਦੇ ਜਮਾ ਚਕਨਾਚੂਰ ਹੋ ਚੁੱਕੀ ਹੈ ਗੱਡੀ। ਤੁਸੀਂ ਲਾਈਵ ਦੇ ਵਿੱਚ ਤਸਵੀਰਾਂ ਦੇਖ ਰਹੇ ਹੋ, ਅ, ਪਿੰਡ ਚੰਦਭਾਨ ਤੋਂ ਲਾਈਵ ਤਸਵੀਰਾਂ ਨਾਲ ਤੁਸੀਂ ਜੁੜ ਰਹੇ ਹੋ। ਬੱਚੇ ਦਾ ਸਿਰ ਪਿਆ ਗਾ ਤੇ ਅ, ਕਿੰਨੇ ਜਾਣੇ ਸਵਾਰ ਸੀਗੇ ਗੱਡੀ ਦੇ ਵਿੱਚ?
ਗੱਡੀ 'ਚ ਤਾਂ ਮੈਨੂੰ ਲੱਗਦਾ ਬਾਹਲੇ ਸੀ।
ਹੈ?
ਚਾਰ, ਤਿੰਨ ਚਾਰ ਤਾਂ ਰੁੜ
ਤਿੰਨ ਚਾਰਾਂ ਦੀ ਡੈਥ ਹੋ ਗਈ। ਅ, ਬੰਦੇ ਬੰਦੇ ਸੀਗੇ, ਬੁੜੀਆਂ ਸੀ?
ਬੁੜੀਆਂ ਵੀ ਆ, ਬੰਦੇ ਵੀ ਆ।
ਬੁੜੀਆਂ ਵੀ ਆ, ਬੰਦੇ ਵੀ ਆ। ਕਿੱਥੋਂ ਦੇ ਆ ਇਹ ਪਰਿਵਾਰ ਰਹਿਣ ਵਾਲਾ?
ਚੰਦ ਭਾਨ ਦਾ।
ਚੰਦਭਾਨ ਦਾ। ਕਿੰਨਾ ਦਾ ਪਰਿਵਾਰ ਆ?
ਇਹ ਹੈਗਾ ਯਾਰ ਉਹਨਾਂ ਦਾ, ਯਾਰ ਕੀ ਉਹਦਾ ਨਾਂ
ਕਿੰਨਾ ਦਾ?
ਇਹ ਸੀ ਪੈਲਸ ਚ, ਬਰਾੜ ਪੈਲਸ ਚ।
ਅੱਛਾ ਅੱਛਾ
ਉੱਥੇ ਗੇੜੇ ਲਾਉਂਦਾ ਸੀਗਾ, ਵਿਆਹ ਸੀਗਾ ਅੱਜ ਕੁੜੀ ਦਾ।
ਅੱਛਾ, ਵਿਆਹ ਸੀਗਾ। ਇਹ ਗੱਡੀ ਗੇੜੇ ਲਾ ਰਹੀ ਸੀਗੀ। ਓਕੇ, ਟੈਕਸੀ ਸੀ ਗੱਡੀ ਇਹ? ਟੈਕਸੀ ਕੀਤੀ ਹੋਈ ਸੀ ਗੱਡੀ? ਅੱਛਾ, ਆਪਦੀ ਗੱਡੀ, ਆਪਦੀ ਗੱਡੀ ਚੰਦਭਾਨ ਦੀ ਗੱਡੀ ਦੱਸੀ ਜਾ ਰਹੀ ਆ, ਜੋ ਵਿਆਹ ਦੇ ਵਿੱਚ ਲੋਕਾਂ ਨੂੰ ਛੱਡਣ ਜਾ ਰਹੀ ਸੀ, ਗੇੜੇ ਲਾ ਰਹੀ ਸੀ ਪਿੰਡ ਦੇ ਵਿੱਚੋਂ। ਇਹ ਪਿੰਡ ਚੰਦਭਾਨ ਤੋਂ ਤੁਸੀਂ ਲਾਈਵ ਤਸਵੀਰਾਂ ਦੇ ਨਾਲ ਜੁੜੇ ਹੋ। ਤੁਸੀਂ ਦੇਖੋ, ਇਹ ਚੰਦਭਾਨ ਦੇ ਹੀ ਲੋਕ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਵਿੱਚੋਂ ਕੁਝ ਕੁ ਲੋਕਾਂ ਦੀ ਕਹਿੰਦੇ ਅ, ਜਿਸ ਦੇ ਵਿੱਚੋਂ ਮੌਤ ਵੀ ਹੋ ਚੁੱਕੀ ਹੈ, ਡੈਥ ਹੋ ਚੁੱਕੀ ਹੈ ਜਿਨ੍ਹਾਂ ਦੀ। ਉਧਰ ਇੱਕ ਸੌ ਅੱਠ ਵਾਲਿਆਂ ਦੀ ਐਂਬੂਲੈਂਸ ਵੀ ਖੜੀ ਆ, ਉਹ ਵੀ ਮੌਕੇ ਤੇ ਪਹੁੰਚ ਚੁੱਕੀ ਹੈ ਤੇ ਦੋ ਐਂਬੂਲੈਂਸਾਂ ਮੈਨੂੰ ਸੇਵੇ ਵਾਲਾ ਤੋਂ ਜੈਤੋ ਰੋਡ ਤੇ ਵੀ ਮਿਲ ਗਈਆਂ। ਜਦੋਂ ਮੈਂ ਆ ਰਿਹਾ ਸੀ, ਮੈਨੂੰ ਕਿਸੇ ਨੇ ਫੋਨ ਕਾਲ ਰਾਹੀਂ ਦੱਸਿਆ ਵੀ ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਚੰਦਭਾਨ ਵਿਖੇ। ਤੇ ਚੰਦਭਾਨ ਦੇ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਗੱਡੀ ਬਿਲਕੁਲ ਹੀ ਚਕਨਾਚੂਰ ਹੋ ਗਈ ਹੈ। ਸੱਤ ਅੱਠ ਲੋਕ ਸਵਾਰ ਦੱਸੇ ਜਾ ਰਹੇ ਨੇ ਇਸ ਦੇ ਵਿੱਚ, ਜੋ ਅ, ਲੋਕ ਇੱਥੇ ਮੌਜੂਦ ਨੇ ਉਹਨਾਂ ਦੇ ਵੱਲੋਂ ਤੁਹਾਨੂੰ ਤਸਵੀਰਾਂ ਦਿਖਾਉਣੇ ਆ ਚੰਦਭਾਨ ਤੋਂ, ਜੋ ਗੱਡੀ ਦਾ ਐਕਸੀਡੈਂਟ ਹੋਇਆ। ਗੱਡੀ ਬਿਲਕੁਲ ਹੀ ਚਕਨਾਚੂਰ ਹੋ ਚੁੱਕੀ ਹੈ।
ਕਿੰਨਾ ਕੀ ਹੋਇਆ।
ਇਹ ਗੱਡੀ ਆ ਸਫੈਦਿਆਂ ਦੇ ਨਾਲ ਟਕਰਾਈ ਹੈ ਗੱਡੀ ਵਾਹਨ ਦੇ ਵਿੱਚ, ਬਿਲਕੁਲ ਗੱਡੀ ਖਤਮ ਹੋ ਗਈ ਹੈ, ਚਕਨਾਚੂਰ ਹੋ ਗਈ। ਗੱਡੀ ਦਾ ਨੰਬਰ ਹੈ ਐਚ ਆਰ ਛੱਬੀ ਏ ਐਫ ਤੇਤੀ ਸਤਾਸੀ। ਜੋ ਪੁਲਿਸ ਅਧਿਕਾਰੀ ਆ ਏਐਸਆਈ ਇਕਬਾਲ ਸਿੰਘ ਵੀ ਮੌਕੇ ਤੇ ਮੌਜੂਦ ਨੇ। ਤੇ ਪਿੰਡ ਵਾਸੀ ਵੀ ਵੱਡੀ ਗਿਣਤੀ ਵਿੱਚ ਹਾਜ਼ਰ ਆ। ਤੁਸੀਂ ਦੇਖ ਰਹੇ ਹੋ ਇੱਥੇ ਪੁਲਿਸ ਪਾਰਟੀ ਆਪਣੇ ਵੱਲੋਂ ਕਾਰਵਾਈ ਕਰ ਰਹੀ ਹੈ। ਪਿੰਡ ਚੰਦਭਾਨ ਚੰਦਭਾਨ ਦੇ ਲੋਕ ਦੱਸੇ ਜਾ ਰਹੇ ਨੇ ਵੀ ਕਿਸੇ ਵਿਆਹ ਸਮਾਗਮ ਦੇ ਵਿੱਚ ਸ਼ਾਮਲ ਹੋਣ ਲਈ ਜਾ ਰਹੇ ਸਨ। ਅ, ਦੋ ਐਂਬੂਲੈਂਸਾਂ ਸਾਨੂੰ ਰਸਤੇ ਦੇ ਵਿੱਚ ਸਹਾਰਾ ਵਾਲਿਆਂ ਦੀ, ਚੜ੍ਹਦੀ ਕਲਾ ਵੈਲਫੇਅਰ ਸੁਸਾਇਟੀ ਵਾਲਿਆਂ ਦੀ ਮਿਲੀ ਹੈ, ਜੋ ਜ਼ਖਮੀਆਂ ਨੂੰ ਲੈ ਕੇ ਜਾ ਰਹੇ ਸੀ। ਤਸਵੀਰਾਂ ਦਿਖਾਉਣੇ, ਬਹੁਤ ਹੀ ਭਿਆਨਕ ਐਕਸੀਡੈਂਟ ਹੋਇਆ ਜੋ ਚੰਦਭਾਨ ਵਿਖੇ ਸਫੈਦਿਆਂ ਦੇ ਨਾਲ ਗੱਡੀ ਟਕਰਾਈ ਹੈ।
ਪਾਸ ਤੇ ਹੀ ਵੱਜਿਆ ਇਹਦਾ ਸਿੱਧਾ।
ਸਰਪੰਚ ਸਾਹਿਬ ਸਾਡੇ ਨਾਲ ਨੇ। ਸਰਪੰਚ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਕਿੱਥੋਂ ਦੇ ਲੋਕ ਸੀਗੇ, ਕੌਣ ਸੀਗੇ ਗੱਡੀ ਦੇ ਵਿੱਚ?
ਬਾਈ ਜੀ, ਇਹ ਪਿੰਡ ਚੰਦ ਭਾਂਦੇ ਸੀ, ਮੇਰੇ ਪਿੰਡ ਦੇ ਸੀਗੇ ਬਾਈ ਜੀ।
ਪਿੰਡ ਦੇ ਸੀ ਬਾਈ, ਬਹੁਤ
ਹਾਂਜੀ,
ਬਹੁਤ ਮਾੜੀ ਗੱਲ।
ਬਹੁਤ ਮਾੜਾ ਕੰਮ ਹੋਇਆ, ਵਿਆਹ ਤੇ ਚੱਲੇ ਸੀ ਬਾਈ ਜੀ।
ਵਿਆਹ ਤੇ ਕਿੰਨੇ ਜਣੇ ਦੀ ਡੈਥ ਹੋ ਚੁੱਕੀ ਹੈ ਹੁਣ ਤੱਕ?
ਬਹੁਤ ਹੀ
ਤਿੰਨ ਜਣਿਆਂ ਦੀ।
ਤਿੰਨ ਜਣਿਆਂ ਦੀ ਡੈਥ ਹੋ ਚੁੱਕੀ ਹੈ ਦੱਸਿਆ ਜਾ ਰਿਹਾ, ਮੈਂ ਹਜੇ ਹੁਣੀ ਆਇਆ।
ਕੌਣ ਕੌਣ ਸੀ? ਬਜ- ਕੋਈ ਲੇਡੀਜ਼ ਸੀ?
ਇੱਕ ਮੁੰਡਾ ਸੀ, ਇੱਕ ਮੁੰਡਾ ਸੀਗਾ, ਇੱਕ ਮੁੰਡੇ ਦੀ ਵੱਡੀ ਮੰਮਾ ਸੀਗੀ ਤੇ ਇੱਕ ਬਾਹਰੋਂ ਸੀਗੀ ਬਜ਼ੁਰਗ, ਉਹਦਾ ਨਹੀਂ ਮੈਨੂੰ ਪਤਾ।
ਹਾਂ- ਹਾਂਜੀ। ਹੂੰ ਤੇ ਕਿੰਨੇ ਜਣੇ ਜ਼ਖਮੀ ਆ?
ਤੇ ਜਣੀ ਦੀ ਤਿੰਨ ਤਾਂ ਡੈੱਡ ਬੋਡੀ ਹੋਊਗਾ ਤੇ ਚਾਰ ਗੰਭੀਰ ਆ ਜੀ।
ਗੰਭੀਰ ਆ।
ਹਾਂ, ਲੈ ਗਏ, ਲੈ ਗਏ, ਹਾਂ ਲੈ ਗਏ।
ਸਾਰਿਆਂ ਨੂੰ ਲੈ ਗਏ ਐਂਬੂਲੈਂਸ ਰਾਹੀਂ? ਓਕੇ।
ਸ਼ਾਬਾਸ਼ ਏ ਬਈ ਯਾਤਰੀਆਂ ਦੇ ਸਫਰਾਂ ਤੇ ਜਿਨ੍ਹਾਂ ਨੇ ਵਿਚਾਰਿਆਂ ਨੇ ਆਪਦੀ।
ਐਕਸੀਡੈਂਟ ਹੋਇਆ ਕਾਹਦੇ ਨਾਲ ਆ ਇਹ?
ਇਹ ਵੀਰੇ ਬਸ ਪ੍ਰਮਾਤਮਾ ਨੂੰ ਹੀ ਪਤਾ ਹੈ।
ਇਹ ਆਪ ਹੀ ਕੰਟਰੋਲ ਨਹੀਂ ਹੋਈ।
ਇਹ ਆਪ ਹੀ ਗੱਡੀ ਤੋਂ ਤੋਂ ਕੰਟਰੋਲ ਨਹੀਂ, ਹਾਂ ਨਹੀਂ ਹੋਈ ਗੱਡੀ ਤੇਜ਼ ਸੀ, ਉਹ ਤੋਂ ਕੰਟਰੋਲ ਨਹੀਂ ਹੋਈ।
ਤੇਜ਼ ਸੀ ਗੱਡੀ? ਕੰਟਰੋਲ ਨਹੀਂ ਹੋਈ। ਪਿੰਡ ਵਾਲੇ ਪਾਸਿਓਂ ਜੈਤੋ ਨੂੰ ਜਾ ਰਹੀ ਸੀ ਗੱਡੀ?
ਹਾਂ, ਜੈਤੋ ਨੂੰ ਜਾ ਰਹੀ ਹੈ ਗੱਡੀ ਇਹ।
ਉਹ ਵਿਆਹ ਸਮਾਗਮ 'ਚ।
ਹੂੰ ਬਹੁਤ ਹੀ ਮਾੜਾ ਕੰਮ ਹੋਇਆ,
ਹਾਂ, ਬਹੁਤ ਮਾੜੀ ਗੱਲ ਹੋਈ ਆ। ਐਡਾ ਜਿਹੜਾ ਹਾਦਸਾ ਹੋ ਜਾਣਾ ਜ਼ਿੰਦਗੀ ਤੇ ਨਹੀਂ ਭਰਿਆ ਜਾਂਦਾ ਜੀ।
ਬਹੁਤ।
ਅਹ ਚੰਦਭਾਨ ਦੀ ਗੱਡੀ ਦੱਸੀ ਜਾ ਰਹੀ ਹੈ ਵੀ ਇੱਕ ਵਿਆਹ ਸਮਾਗਮ ਦੇ ਵਿੱਚ ਇਹ ਗੱਡੀ ਜਾ ਰਹੀ ਸੀਗੀ।
ਅੱਜ ਸਗਨਾਂ ਭਰਿਆ ਦਿਨ ਆਇਆ।
ਜੋ ਲੋਕ ਇਸ ਦੇ ਵਿੱਚ ਬੈਠੇ ਸੀ, ਦੋ ਤੋਂ ਤਿੰਨ ਲੋਕਾਂ ਦੀ ਮੌਤ ਦੱਸੀ ਜਾ ਰਹੀ ਹੈ ਕਿ ਹੋ ਚੁੱਕੀ ਹੈ। ਤਿੰਨ ਤੋਂ ਚਾਰ ਦੇ ਕਰੀਬ ਜ਼ਖਮੀ ਦੱਸੇ ਜਾ ਰਹੇ ਨੇ ਵੀ ਜ਼ਖਮੀ ਵੀ ਨੇ ਲੋਕ। ਅਹ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਅਹ ਚੰਦਭਾਨ ਦੀਆਂ ਇਹ ਲਾਈਵ ਤਸਵੀਰਾਂ ਨੇ ਜੋ ਤੁਸੀਂ ਦੇਖ ਰਹੇ ਹੋ। ਪਿੰਡ ਚੰਦਭਾਨ ਵਿਖੇ ਦਸ ਤੋਂ ਪੰਦਰਾਂ ਮਿੰਟ ਪਹਿਲਾਂ ਜੋ ਇੱਕ ਐਕਸੀਡੈਂਟ ਹੋਇਆ, ਰੋਡ ਐਕਸੀਡੈਂਟ ਦੇ ਵਿੱਚ ਤਿੰਨ ਤੋਂ ਦੋ ਤੋਂ ਤਿੰਨ ਲੋਕਾਂ ਦੀ ਮੌਤ ਹੋ ਚੁੱਕੀ ਹੈ।